ਸਰ, ਇਸ ਵਾਰ ਝੋਨੇ ਨੂੰ ਲੈ ਕੇ ਸਰਕਾਰ ਵੱਲੋਂ ਜਿਹੜੇ ਵੱਖ-ਵੱਖ ਜ਼ੋਨ ਵੰਡੇ ਗਏ ਨੇ, ਸੋ ਜੇਕਰ ਆਪਾਂ ਲੁਧਿਆਣੇ ਦੀ ਗੱਲ ਕੀਤੀ ਜਾਵੇ ਤਾਂ ਕਦੋਂ ਤੱਕ ਜਿਹੜਾ ਇੱਥੇ ਸ਼ੁਰੂਆਤ ਹੋਏਗੀ ਝੋਨੇ ਦੀ? ਤੇ ਇਸ ਵਾਰ ਕਹਿੰਦੇ hybrid ਬੀਜਾਂ ਤੇ ਕੋਈ ਪਾਬੰਦੀ ਲਾਈ ਗਈ ਹੈ, ਸੋ ਕਿਹੜੇ-ਕਿਹੜੇ ਬੀਜਾਂ ਤੇ ਪਾਬੰਦੀ ਹੈ ਤੇ ਦੂਜਾ ਕਿਹੜੇ-ਕਿਹੜੇ ਨਵੇਂ ਬੀਜ ਆ ਰਹੇ ਉਹਦੇ ਬਾਰੇ?
ਝੋਨੇ ਦੇ ਸੰਬੰਧ ਜਿਹੜੇ ਸਰਕਾਰ ਨੇ ਜੀ ਵੱਖ-ਵੱਖ ਡੇਟਾਂ ਦਿੱਤੀਆਂ ਨੇਗੀਆਂ, ਉਹ ਗੌਰਮੈਂਟ ਦੇ ਹੁਕਮਾਂ ਦੇ ਅਨੁਸਾਰ ਜਿਹੜਾ ਲੁਧਿਆਣਾ ਜ਼ਿਲ੍ਹਾ ਗਾ, ਇੱਥੇ 9 ਜੂਨ ਤੋਂ ਝੋਨੇ ਦੀ ਟਰਾਂਸਪਲਾਂਟੇਸ਼ਨ ਸ਼ੁਰੂ ਕੀਤੀ ਜਾਣੀ ਹੈਗੀ। ਅਤੇ ਇਹਦੇ ਰਿਗਾਰਡਿੰਗ ਮੇਰੀ ਕਿਸਾਨ ਭਰਾਵਾਂ ਨੂੰ ਇਹ ਬੇਨਤੀ ਹੈਗੀ ਵੀ ਜਿਹੜਾ ਤੁਸੀਂ ਝੋਨਾ ਟਰਾਂਸਪਲਾਂਟ ਕਰਨਾ, 9 ਜੂਨ ਤੋਂ ਬਾਅਦ ਹੀ ਮਤਲਬ ਸ਼ੁਰੂ ਕਰਿਓ, 9 ਜੂਨ ਤੋਂ ਲਗਾਇਆ ਜਾ ਸਕਦਾ ਗਾ। ਅਤੇ ਦੂਜਾ, ਇਸ ਵਾਰ ਸਰਕਾਰ ਨੇ ਖਾਸ ਤੌਰ 'ਤੇ ਜਿਹੜੀ ਸਾਡੇ ਲੁਧਿਆਣੇ ਜ਼ਿਲ੍ਹੇ 'ਚ ਕੋਈ ਕਿਸਾਨਾਂ ਦੀ ਪਸੰਦ ਆ ਗਈ, ਉਹ ਕਹਿੰਦੇ ਪੂਸਾ44 ਕਿਸਮ ਨੂੰ ਪੱਕੇ ਤੌਰ 'ਤੇ ਬੈਨ ਕੀਤਾ ਗਾ। ਅਤੇ ਇਸ ਤੋਂ ਇਲਾਵਾ ਜਿਹੜੀਆਂ hybrid ਕਿਸਮਾਂ ਝੋਨੇ ਦੀਆਂ, ਜਿਨ੍ਹਾਂ ਨੂੰ ਬਾਅਦ 'ਚ ਵਿਕਰੀ ਕਰਨ ਦੇ ਵਿੱਚ ਮੰਡੀ ਦੇ ਵਿੱਚ ਦਿੱਕਤ ਆਉਂਦੀ ਹੈਗੀ, ਇਸ ਕਾਰਨ ਉਹ ਜਿਹੜੀਆਂ ਕਿਸਮਾਂ ਦੀ ਵਿਕਰੀ ਅਤੇ ਉਹਨਾਂ ਨੂੰ ਖੇਤ ਵਿੱਚ ਲਾਉਣ ਤੋਂ ਸਰਕਾਰ ਵੱਲੋਂ ਬੈਨ ਕੀਤਾ ਗਿਆ। ਅਤੇ ਕਿਸਾਨ ਭਰਾਵਾਂ ਨੂੰ ਵੀ ਇਹਦੇ ਰਿਗਾਰਡਿੰਗ ਅਪੀਲ ਹੈਗੀ ਵੀ ਉਹ ਜਿਹੜੀ ਸਾਡੀ ਕਿਸਮ ਬੈਨ ਕੀਤੀ ਗਈ ਆ, ਪੂਸਾ44 ਆ ਚਾਹੇ hybrid ਕਿਸਮਾਂ ਨੇਗੀਆਂ, ਉਹਦੀ ਕਾਸ਼ਤ ਨਾ ਕਰਨ, ਕਿਉਂਕਿ ਜਿਹੜਾ ਸਾਡਾ ਪਾਣੀ ਹੈਗਾ ਦਿਨੋਂ ਦਿਨ ਜਿਹੜਾ ਧਰਤੀ ਹੇਠਲਾ ਪਾਣੀ ਆ ਉਹ ਥੱਲੇ ਜਾ ਰਿਹਾ ਹੈਗਾ। ਅਤੇ ਜਿਹੜੇ ਸਭ ਤੋਂ ਜ਼ਿਆਦਾ ਪਾਣੀ ਦੀ ਲਾਗਤ ਜਿਹੜੀ ਪੂਸਾ44 ਸਾਡੀ ਕਿਸਮ ਆ, ਲੰਬਾ ਸਮਾਂ ਲੈਂਦੀ ਕਿਸਮ ਆ ਇਹ, ਅਤੇ ਸਭ ਤੋਂ ਜ਼ਿਆਦਾ ਪਾਣੀ ਲੈਂਦੀ ਹੈ। ਇਸ ਕਰਕੇ ਸਾਡੀਆਂ ਅਸੀਂ ਆਉਣ ਵਾਲੀਆਂ ਪੀੜ੍ਹੀਆਂ ਦੇ ਲਈ ਪਾਣੀ ਦੀ ਬੱਚਤ ਕਰਨ ਦੇ ਲਈ ਸਾਡਾ ਆਪਦਾ ਯੋਗਦਾਨ ਜਿਹੜਾ ਪਾਉਣਾ ਬਣਦਾ ਗਾ, ਉਸ ਨੂੰ ਸਮਝਦੇ ਹੋਏ ਅਸੀਂ ਪੂਸਾ44 ਦੀ ਕਾਸ਼ਤ ਤੋਂ ਗੁਰੇਜ਼ ਕਰੀਏ ਤਾਂ ਕਿ ਜਿਹੜੀਆਂ ਸਾਡੀਆਂ ਆਉਣ ਵਾਲੀਆਂ ਜਨਰੇਸ਼ਨ ਹੈਗੀਆਂ ਉਹ ਬਚ ਸਕਣ।
ਤੇ ਸਰ, ਕੋਈ ਨਵੀਂ ਕਿਸਮ ਵੀ ਆਈ ਹੈਗੀ ਹੈ, ਖਾਸ ਕਰਕੇ ਕਹਿੰਦੇ PR 132 ਇਸ ਵਾਰ ਲਾਂਚ ਕੀਤੀ ਹੈ, ਸੋ ਕਿਸ ਤਰ੍ਹਾਂ ਦੀ ਕਿਸਮ ਹੈ, ਕਿੰਨੇ ਟਾਈਮ 'ਚ ਤਿਆਰ ਹੁੰਦੀ ਹੈ? ਕਹਿੰਦੇ ਵੀ ਉਹਦੇ 'ਚ ਖਾਦ ਘੱਟ ਲੱਗਦੀ ਹੈ, ਕੀ ਬੈਨੀਫਿਟ ਹੈ ਉਹਦੇ ਤੋਂ?
ਜੀ। ਜੀ, ਆਪਾਂ ਸਾਡੇ ਪੰਜਾਬ agriculture ਯੂਨੀਵਰਸਿਟੀ ਵੱਲੋਂ ਇਸ ਵਾਰ ਜਿਹੜੀ ਝੋਨੇ ਦੀ ਨਵੀਂ ਕਿਸਮ PR 132 release ਕੀਤੀ ਗਈ ਹੈਗੀ ਅਤੇ ਇਹ ਮਤਲਬ 25% ਯੂਰੀਆ ਘੱਟ ਲੈਂਦੀ ਹੈਗੀ ਆਮ ਨਾਲੋਂ। ਅਤੇ ਸਾਡੇ ਬਹੁਤ ਸਾਰੇ ਕਿਸਾਨ ਵੀਰ ਆ ਜਿਨ੍ਹਾਂ ਨੇ ਯੂਨੀਵਰਸਿਟੀ ਤੋਂ ਬੀਜ ਲਿਆ ਗਾ, ਉਹ 132 ਦੀ ਕਾਸ਼ਤ ਕਰਨਗੇ ਇਸ ਵਾਰ। ਇੱਕ ਤਾਂ ਇਹ ਆ ਵੀ ਇਹ ਟਾਈਮ ਆ ਦੂਜੀਆਂ ਵਰਾਇਟੀਆਂ ਦੇ ਮੁਕਾਬਲੇ, ਮਤਲਬ ਲੰਬਾ ਸਮਾਂ ਲੈਣ ਵਾਲੀਆਂ ਕਿਸਮਾਂ ਦੇ ਮੁਕਾਬਲੇ ਥੋੜ੍ਹਾ ਘੱਟ ਟਾਈਮ ਲੈਂਦੀ ਹੈਗੀ ਅਤੇ ਦੂਜਾ ਇਹ ਯੂਰੀਆ ਘੱਟ ਲੈਂਦੀ ਹੈ। ਕਿਸਾਨ ਵੀਰਾਂ ਨੂੰ ਅਪੀਲ ਆ ਕਿ ਆਪਾਂ ਜਿਹੜੀਆਂ ਬਾਕੀ ਕਿਸਮਾਂ ਦੇ ਮੁਕਾਬਲੇ ਦੂਜਿਆਂ ਦੇ ਨਾਲ ਹੀ ਨਾ ਇਹਨੂੰ ਯੂਰੀਆ ਪਾਈ ਜਾਈਏ, ਕਿਉਂਕਿ ਯੂਰੀਆ ਨੇ ਘੱਟ ਲੈਣਾ ਗਾ। ਜੇ ਇਹਨੂੰ 25% ਘੱਟ ਪਾਇਆ ਜਾਊ ਤਾਂ ਹੀ ਇਹਨੇ ਉਹਦੀ ਪ੍ਰੋਪਰ ਝਾੜ ਦੇਣਾ ਗਾ। ਇਹਦੇ ਸੰਬੰਧ 'ਚ ਬੇਨਤੀ ਹੈ ਵੀ ਇਹਦਾ ਬੀਜ, ਮੇਰੀ ਕੱਲ੍ਹ ਯੂਨੀਵਰਸਿਟੀ ਦੇ ਜਿਹੜੇ ਸੀਨੀਅਰ ਅਫੀਸਰ ਉਹਨਾਂ ਨਾਲ ਗੱਲ ਹੋਈ ਸੀ, ਇਸ ਵੇਲੇ ਯੂਨੀਵਰਸਿਟੀ 'ਚ PR 132 ਦਾ ਬੀਜ ਅਵੇਲੇਬਲ ਹੈ ਅਤੇ ਜਿਹੜੇ ਵੀਰ ਕਿਸਾਨ ਵੀਰ ਲੈਣਾ ਚਾਹੁੰਦੇ ਆ ਤਾਂ ਯੂਨੀਵਰਸਿਟੀ ਦੀ ਸਾਡੇ 1 ਨੰਬਰ ਗੇਟ 'ਤੇ ਜਿਹੜੀ ਦੁਕਾਨ ਹੈਗੀ ਸੀਡ ਸੇਲ ਕਰਨ ਵਾਸਤੇ, ਉੱਥੋਂ PR 132 ਦਾ ਬੀਜ ਲੈ ਸਕਦੇ ਹੈਗੇ। ਅਤੇ ਵਧੀਆ ਕਿਸਮ ਆ, ਵਧੀਆ ਝਾੜ ਦੇਣ ਵਾਲੀ ਕਿਸਮ ਆ, ਘੱਟ ਸਮਾਂ ਲੈਣ ਵਾਲੀ ਕਿਸਮ ਆ, ਇਹਦੀ ਕਾਸ਼ਤ ਵੱਲ ਸਾਨੂੰ ਜ਼ਰੂਰ ਧਿਆਨ ਦੇਣਾ ਚਾਹੀਦਾ।
ਸਰ, ਲੱਗਦਾ ਵੀ ਕਈ ਵਾਰ ਕਿਸਾਨਾਂ ਨੂੰ ਪਿਛਲੀ ਵਾਰ ਜਦੋਂ PR 126 ਲੈ ਕੇ ਸਮੱਸਿਆਵਾਂ ਆਈ ਸੀਗੀ, ਅਸੀਂ ਮਾਹਿਰਾਂ ਨਾਲ ਵੀ ਗੱਲਬਾਤ ਕੀਤੀ ਯੂਨੀਵਰਸਿਟੀ ਦੀ, ਉਹ ਕਹਿੰਦੇ ਵੀ ਜਿਹੜਾ ਬੀਜ ਹੈ ਵੀ ਉਹ ਪ੍ਰਮਾਣਿਤ ਦੁਕਾਨਾਂ ਤੋਂ ਨਹੀਂ ਲਿਆ ਜਾਂਦਾ, ਜਦੋਂ ਬਿੱਲ ਮੰਗਿਆ ਜਾਂਦਾ ਬਿੱਲ ਨਹੀਂ ਹੁੰਦਾ, ਸੋ ਮਿਲਾਵਟ ਹੋ ਜਾਂਦੀ ਕਈ ਵਾਰ, ਕਿਉਂਕਿ ਕਿਸਾਨ ਜਿਹੜੀ ਆ ਨੇੜੇ ਤੇੜੇ ਤੋਂ ਤਰਜੀਹ ਕਰਦੇ ਲੈ ਲਈਏ। ਸੋ ਲੱਗਦਾ ਕਿ ਇਸ ਦਾ ਬਿੱਲ ਰੱਖਣਾ ਇੱਕ ਤਾਂ ਬੜਾ ਲਾਜ਼ਮੀ ਹੈ, ਦੂਜਾ ਧਿਆਨ ਰੱਖਣ ਵੀ ਪ੍ਰਮਾਣਿਤ ਕਿਸਾਨੀ ਜਿਹੜੇ ਬੀਜ ਦੀ ਦੁਕਾਨ ਉੱਥੋਂ ਹੀ ਇਹ ਬੀਜ ਲੈਣ।
ਬਿਲਕੁਲ ਜੀ, ਕਿਸਾਨ ਵੀਰਾਂ ਨੂੰ ਚਾਹੀਦਾ ਵੀ ਪਹਿਲੀ ਗੱਲ ਤਾਂ ਇਹ ਵੀ ਜਿਹੜੀਆਂ ਯੂਨੀਵਰਸਿਟੀ ਵੱਲੋਂ ਸਿਫਾਰਿਸ਼ ਕੀਤੀਆਂ ਗਈਆਂ ਕਿਸਮਾਂ, ਉਹਨਾਂ ਦੀ ਕਾਸ਼ਤ ਕੀਤੀ ਜਾਵੇ, ਕਿਉਂਕਿ ਜਿਹੜੀ ਸਾਡੀ ਪੰਜਾਬ agriculture ਯੂਨੀਵਰਸਿਟੀ ਹੈਗੀ, ਇਹ ਬੜੇ ਲੰਬੇ ਸਮਾਂ ਟਰਾਇਲ ਲਾ ਕੇ ਉਹਨੂੰ ਫਾਰਮਰ ਫੀਲਡ 'ਤੇ ਟਰਾਇਲ ਲਾ ਕੇ ਵੀ ਦੇਖ ਕੇ ਫਿਰ ਉਹ ਚੀਜ਼ ਰਿਲੀਜ਼ ਕਰਦੇ ਹੈਗੇ ਵੀ ਇਹਦਾ ਸਾਨੂੰ ਜਿਹੜੇ ਫਾਰਮਰ ਲਈ ਪ੍ਰੋਫਿਟੇਬਲ ਹੈ ਜਾਂ ਨਹੀਂ ਹੈ। ਅਤੇ ਇਸ ਕਰਕੇ ਉਹ ਰਿਸਰਚ ਬੇਸ 'ਤੇ ਰਿਲੀਜ਼ ਕਰਦੇ ਹੋਣ ਕਰਕੇ ਸਾਨੂੰ ਉਹੀ ਜਿਹੜੀਆਂ ਸਿਫਾਰਿਸ਼ ਕੀਤੀਆਂ ਕਿਸਮਾਂ ਨੇਗੀਆਂ, ਉਹਨਾਂ ਦੀ ਹੀ ਕਾਸ਼ਤ ਕਰਨੀ ਚਾਹੀਦੀ ਹੈ। ਦੂਜੀ ਗੱਲ ਹੈਗੀ ਵੀ ਤੁਹਾਡਾ ਬੀਜ ਆ ਜਿਹੜਾ, ਉਹ ਕੋਈ ਤੁਹਾਡਾ ਜਿਹੜਾ ਰਿਲਾਇਬਲ ਸੋਰਸ ਆ, ਜਿਹੜੀ ਕੋਈ ਲਾਇਸੈਂਸਸ਼ੁਦਾ ਦੁਕਾਨ ਹੈਗੀ ਜਿੱਥੋਂ ਬੀਜ ਦੀ ਵਿਕਰੀ ਕੀਤੀ ਜਾਂਦੀ ਹੈਗੀ, ਜਾਂ ਜਿਹੜੇ ਸਰਟੀਫਾਈਡ ਪ੍ਰੋਡਿਊਸਰ ਹੈਗੇ, ਮਤਲਬ ਉੱਥੋਂ ਹੀ ਬੀਜ ਖਰੀਦਿਆ ਜਾਵੇ। ਕੋਈ ਇਹ ਨਹੀਂ ਕੋਈ ਜੇ ਕੋਈ ਬਹੁਤੇ ਕਿਸਾਨ ਵੀਰ ਇੱਕ ਦੂਜੇ ਤੋਂ ਬੀਜ ਲੈ ਲੈਂਦੇ ਆ ਜਾਂ ਕੋਈ ਹੋਰ ਇਸ ਤਰ੍ਹਾਂ ਦੇ ਸੋਰਸ ਤੋਂ ਲੈ ਲੈਂਦੇ ਆ ਜਿਹਦੀ ਕੋਈ ਰਿਲਾਇਬਿਲਟੀ ਨਹੀਂ ਹੁੰਦੀ ਗੀ। ਅਤੇ ਦੂਜੀ ਗੱਲ ਆ ਵੀ ਤੁਸੀਂ ਜਦੋਂ ਬੀਜ ਖਰੀਦਣਾ ਗਾ ਤਾਂ ਉਹਦਾ ਬਿੱਲ ਜ਼ਰੂਰ ਲਓ। ਉਹਦਾ ਕਾਰਨ ਇਹ ਵੀ ਜਦੋਂ ਅਸੀਂ ਦੁਕਾਨਦਾਰ ਤੋਂ ਬਿੱਲ ਲੈਣਾ ਗਾ, ਉਹ ਜਦੋਂ ਅਸੀਂ ਲਵਾਂਗੇ ਤਾਂ ਉਹ ਚੀਜ਼ ਦੀ ਗਰੰਟੀ ਹੋ ਜਾਂਦੀ ਕਿ ਵੀ ਤੁਹਾਨੂੰ ਸਹੀ ਚੀਜ਼ ਦੇਊਗਾ, ਕਿਉਂਕਿ ਜੇ ਤੁਹਾਡੇ ਕੋਲ ਬਿੱਲ ਆ ਗਿਆ, ਬਿੱਲ ਲੈ ਕੇ ਤੁਸੀਂ ਚੀਜ਼ ਖਰੀਦੀ ਆ, ਤਾਂ ਇੱਕ ਤਾਂ ਇਹ ਚੀਜ਼ ਦੀ ਗਰੰਟੀ ਹੁੰਦੀ ਤੁਹਾਨੂੰ ਚੀਜ਼ ਸਹੀ ਮਿਲੂਗੀ। ਦੂਜੀ ਗੱਲ, ਜੇ ਕਿਤੇ ਕੋਈ ਤੁਹਾਨੂੰ ਪ੍ਰੋਬਲਮ ਆ ਵੀ ਜਾਂਦੀ ਹੈਗੀ ਤਾਂ ਉਹ ਚੀਜ਼ ਨੂੰ ਅਸੀਂ ਕਲੇਮ ਕਰ ਸਕਦੇ ਵੀ ਸਾਨੂੰ ਦੁਕਾਨਦਾਰ ਨੇ ਬਿੱਲ ਦੇ ਕੇ ਗਲਤ ਚੀਜ਼ ਦਿੱਤੀ ਹੈਗੀ। ਇਸ ਕਰਕੇ ਬਿੱਲ ਲੈਣਾ ਬਹੁਤ ਜ਼ਰੂਰੀ ਹੈਗੀ। ਅਸੀਂ ਦੁਕਾਨਦਾਰਾਂ ਨੂੰ ਵੀ ਇਹ ਮਤਲਬ ਮਹਿਕਮੇ ਵੱਲੋਂ ਸਖਤ ਹਦਾਇਤਾਂ ਕੀਤੀਆਂ ਗਈਆਂ ਨੇ ਵੀ ਕੋਈ ਵੀ ਬੀਜ ਆ ਜਾਂ ਕੋਈ ਖਾਦ ਆ ਜਾਂ ਦਵਾਈ ਆ, ਕੋਈ ਵੀ ਚੀਜ਼ ਬਿਨਾਂ ਬਿੱਲ ਤੋਂ ਵਿਕਰੀ ਨਾ ਕੀਤੀ ਜਾਵੇ।
ਸਰ, ਰੇਡ ਵਗੈਰਾ ਵੀ ਕੰਡਕਟ ਕੀਤੀਆਂ ਜਾਣਗੀਆਂ ਆਉਣ ਵਾਲੇ ਦਿਨਾਂ ਦੇ ਵਿੱਚ ਇਸ ਸੰਬੰਧੀ ਬੀਜਾਂ ਦੀ ਦੁਕਾਨਾਂ ਦੀ ਜਾਂਚ?
ਨਹੀਂ, ਅਸੀਂ ਪਿਛਲੇ 20-25 ਦਿਨ ਤੋਂ ਲਗਾਤਾਰ ਮਤਲਬ ਫੀਲਡ ਦੇ ਵਿੱਚ ਸਾਡਾ ਜਿਹੜਾ ਸਟਾਫ ਆ ਉਹ ਚੈਕਿੰਗ ਕਰ ਰਿਹਾ ਹੈਗਾ ਅਤੇ ਸਾਨੂੰ ਅਜੇ ਤੱਕ ਕਿਸੇ ਵੀ ਦੁਕਾਨ ਤੋਂ ਜਾਂ ਕਿਸੇ ਪ੍ਰੋਡਿਊਸਰ ਕੋਲੋਂ ਪੂਸਾ44 ਜਾਂ hybrid ਕਿਸਮਾਂ ਦਾ ਬੀਜ ਨਹੀਂ ਮਿਲਿਆ। ਸਾਡੇ ਡਾਇਰੈਕਟਰ ਸਾਹਿਬ ਵੱਲੋਂ ਸਟੇਟ ਪੱਧਰ 'ਤੇ ਫਲਾਇੰਗ ਸਕੁਐਡ ਵੀ ਬਣਾਏ ਗਏ ਆ। ਇੱਕ ਦਿਨ ਸਾਡੇ ਜੁਆਇੰਟ ਡਾਇਰੈਕਟਰ ਸਾਹਿਬ ਦੀ ਅਗਵਾਈ ਦੇ ਵਿੱਚ ਟੀਮ ਆ ਕੇ ਉਹ ਵੀ ਸਾਡੇ ਲੁਧਿਆਣੇ ਦੇ ਵਿੱਚ ਦੋ ਤਿੰਨ ਮੰਡੀਆਂ ਦੇ ਵਿੱਚ ਆ ਕੇ ਚੈੱਕ ਕਰਕੇ ਗਏ ਹੈਗੇ। ਅਤੇ ਪਰ ਫਿਰ ਵੀ ਸਾਡੀ ਜਿਹੜੀ ਵਿਜਿਟ ਹੈਗੀ, ਦੁਕਾਨਾਂ ਦੀ ਚੈਕਿੰਗ ਕਰਨੀ ਹੈਗੀ, ਉਹ ਸਾਡੀ ਲਗਾਤਾਰ ਕੰਟੀਨਿਊ ਹੈਗੀ ਅਤੇ ਜੇ ਸਾਨੂੰ ਕਿਤੇ ਵੀ ਕੋਈ ਇਸ ਤਰ੍ਹਾਂ ਦਾ ਜਿਹੜਾ ਪਾਬੰਦੀਸ਼ੁਦਾ ਬੀਜ ਮਿਲਦਾ ਗਾ ਤਾਂ ਉਹਦੇ ਖਿਲਾਫ ਐਕਟ ਅਨੁਸਾਰ ਸਖਤ ਕਾਰਵਾਈ ਕੀਤੀ ਜਾਊਗੀ ਜੀ।
ਸਰ, ਇੱਕ ਸਿੱਧੀ ਬਿਜਾਈ ਨੂੰ ਲੈ ਕੇ ਕਿਸ ਤਰ੍ਹਾਂ ਦੇਖਦੇ ਹੋ ਵੀ ਇਸ ਵਾਰ ਪ੍ਰਫੁੱਲਿਤ ਕੀਤਾ ਜਾਊਗਾ, ਕਿਉਂਕਿ ਪਿਛਲੀ ਵਾਰ ਵੀ ਰਕਬਾ ਕਾਫੀ ਵਧਿਆ ਸੀਗਾ?
ਜੀ, ਸਿੱਧੀ ਬਿਜਾਈ ਦੇ ਸੰਬੰਧ ਵਿੱਚ ਜੀ ਇਸ ਵਾਰ ਵੀ ਸਰਕਾਰ ਵੱਲੋਂ ਮਤਲਬ ਕਿਸਾਨਾਂ ਨੂੰ ਜੋ ਕੰਪਨਸੇਸ਼ਨ ਦਿੱਤੀ ਜਾਣੀ ਹੈਗੀ ਉਹ ਦਿੱਤੀ ਜਾਊਗੀ 1500 ਰੁਪਇਆ ਪਰ ਏਕੜ ਦੇ ਹਿਸਾਬ ਨਾਲ। ਅਤੇ ਕਿਸਾਨ ਵੀਰਾਂ ਨੂੰ ਅਪੀਲ ਹੈਗੀ ਵੀ ਉਹ ਸਿੱਧੀ ਬਿਜਾਈ ਜ਼ਰੂਰ ਕਰਨ, ਕਿਉਂਕਿ ਇਹਦੇ ਨਾਲ ਸਾਨੂੰ ਸਾਡਾ ਜਿਹੜਾ ਮੁੱਖ ਮੰਤਵ ਹੈਗਾ ਪਾਣੀ ਦੀ ਬਚਤ ਕਰਨਾ ਹੈਗਾ ਅਤੇ ਜਿਹੜੇ ਸਾਡੇ ਨੈਚੁਰਲ ਰਿਸੋਰਸਿਸ ਆ ਉਹਨਾਂ ਨੂੰ ਬਚਾਉਣ ਦੇ ਲਈ ਸਾਡਾ ਅਸੀਂ ਸਾਰਿਆਂ ਦਾ ਬਣਦਾ ਹੱਕ, ਸਾਡਾ ਫਰਜ਼ ਬਣਦਾ ਗਾ ਵੀ ਅਸੀਂ ਸਿੱਧੀ ਬਿਜਾਈ ਕਰਕੇ ਜਿੰਨਾ ਵੀ ਬਣਦਾ ਆਪਣੇ ਵੱਲੋਂ ਯੋਗਦਾਨ ਪਾਈਏ ਤਾਂ ਕਿ ਜਿਹੜਾ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਨੇ ਉਹਨਾਂ ਦੇ ਲਈ ਅਸੀਂ ਪਾਣੀ ਦੀ ਬਚਤ ਕਰ ਸਕੀਏ।
ਇੱਕ ਕਿਸਾਨ ਜਿਹੜੀ ਆ ਫਸਲ ਕੱਟ ਲੈਂਦੇ ਪਰ ਮੁੜ ਕੇ ਅੱਗ ਲਾ ਦਿੰਦੇ ਨੇ।
ਜੀ, ਇਹ ਹੈ ਜੀ, ਦੇਖੋ ਹਾੜੀ ਦੇ ਵੇਲੇ ਤਾਂ ਕਾਫੀ ਘੱਟ ਹੁੰਦਾ ਅੱਗ ਲਾਉਣ ਦਾ ਰੁਝਾਨ, ਫਿਰ ਵੀ ਕਈ ਵੀਰ ਲਾ ਦਿੰਦੇ ਹੈਗੇ, ਕਿਉਂਕਿ ਇਸ ਵਾਰ ਆਹ ਕਣਕ ਦੀ ਫਸਲ ਦੀ ਵਾਢੀ ਤੋਂ ਬਾਅਦ ਤਾਂ ਅਕਸਰ ਹੁੰਦਾ ਵੀ 70-80% ਦੇ ਕਰੀਬ ਕਿਸਾਨ ਤੂੜੀ ਬਣਾ ਲੈਂਦੇ ਹੈਗੇ, ਅਤੇ ਕਿਉਂਕਿ ਤੂੜੀ ਅਸੀਂ ਵਰਤਣੀ ਹੁੰਦੀ ਹੈਗਾ ਹਾਂ। ਅਤੇ ਪਰ ਫਿਰ ਵੀ ਕੁਛ ਵੀਰ ਜਿਹੜੇ ਲਾ ਦਿੰਦੇ ਅੱਗ, ਉਹਨਾਂ ਨੂੰ ਮੇਰੀ ਅਪੀਲ ਹੈਗੀ ਵੀ ਜਿਹੜਾ ਸਾਡਾ ਫਸਲਾਂ ਦੀ ਰਹਿੰਦ ਖੂੰਹਦ ਆ, ਫਸਲਾਂ ਦਾ ਜਿਹੜਾ ਨਾੜ ਹੈਗਾ, ਉਹਨੂੰ ਅੱਗ ਨਾ ਲਾਈ ਜਾਵੇ। ਇਹਦੇ ਨਾਲ ਜਿੱਥੇ ਸਾਡਾ ਵਾਤਾਵਰਨ ਖਰਾਬ ਹੁੰਦਾ ਗਾ, ਉਹਦੇ ਨਾਲ ਨਾਲ ਸਾਡੀ ਜ਼ਮੀਨ ਦੀ ਸਿਹਤ ਖਰਾਬ ਹੁੰਦੀ ਹੈਗੀ। ਜ਼ਮੀਨ ਦੇ ਵਿੱਚ ਜ਼ਰੂਰੀ ਜਿਹੜੇ ਸਾਡੇ ਮਾਈਕਰੋ ਆਰਗਨਸ ਹੈਗੇ, ਜਿਹੜੇ ਸਾਡੇ ਜ਼ਰੂਰੀ ਬੈਕਟੀਰੀਆ ਨੇਗੇ, ਉਹ ਨਸ਼ਟ ਹੋ ਜਾਂਦੇ ਜਦੋਂ ਅਸੀਂ ਅੱਗ ਲਾਉਂਦੇ ਹੈਗੇ, ਅਤੇ ਉਹਦੇ ਨਾਲ ਸਾਡੀ ਜ਼ਮੀਨ ਦੀ ਜਿਹੜੀ ਉਪਜਾਊ ਸ਼ਕਤੀ ਘਟਦੀ ਹੈਗੀ, ਜ਼ਮੀਨ ਦੀ ਸਿਹਤ ਖਰਾਬ ਹੁੰਦੀ ਹੈਗੀ। ਮੇਰੀ ਇਹੀ ਅਪੀਲ ਆ ਵੀ ਜਿਹੜਾ ਅੱਗ ਲਾਉਣ ਦਾ ਰੁਝਾਨ ਆ, ਇਹਨੂੰ ਠੱਲ੍ਹ ਪਾਈ ਜਾਵੇ। ਸਾਡਾ ਟਾਰਗੇਟ agriculture ਡਿਪਾਰਟਮੈਂਟ ਦਾ ਜ਼ੀਰੋ ਬਰਨਿੰਗ ਆ ਅਤੇ ਸਾਡੇ ਵੱਲੋਂ ਪੂਰੀ ਕੋਸ਼ਿਸ਼ ਆ, ਅਸੀਂ ਕਿਸਾਨਾਂ ਨੂੰ ਆਪਣੇ ਵੱਲੋਂ ਅਵੇਅਰ ਕਰ ਰਹੇ ਹਾਂ। ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਵੀ ਪੂਰੀ ਕੋਸ਼ਿਸ਼ ਕੀਤੀ ਜਾ ਰਹੀ ਹੈਗੀ ਵੀ ਅਸੀਂ ਕਿਸਾਨਾਂ ਨੂੰ ਅੱਗ ਲਾਉਣ ਤੋਂ ਪੂਰੀ ਤਰ੍ਹਾਂ ਰੋਕੀਏ। ਅਸੀਂ ਅਪੀਲ ਕਰਦੇ ਆਂਗੇ, ਵਾਰ-ਵਾਰ ਇਹੀ ਅਪੀਲ ਕਰਦੇ ਆਂਗੇ ਵੀ ਜਿਹੜੀ ਫਸਲਾਂ ਦੀ ਰਹਿੰਦ ਖੂੰਹਦ ਉਹਨੂੰ ਅੱਗ ਨਾ ਲਾਈ ਜਾਵੇ।